ਕੰਤਰੀ ਸੀਨੀਅਰ ਅਕਾਲੀ ਆਪੂ ਉਹਨਾਂ ਦੇ ਨਾਲ ਭਾਈ ਇੰਦਰਜੀਤ ਸਿੰਘ ਜੀ ਰਾਗੀ ਸੱਚਖੰਡ ਸ੍ਰੀ ਹਲਮੰਦਰ ਸਾਹਿਬ ਸਾਡੇ ਸਾਬਕਾ ਮੈਂਬਰ ਸਰਦਾਰ ਹਰਦੀਾਲ ਸਿੰਘ ਜੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇਗੇ ਉਹ ਤੋਂ ਇਲਾਵਾ ਜਿਹੜੀ ਮੁਕਸਰ ਦੇ ਵਿੱਚ ਇੱਕ ਘਟਨਾ ਵਾਪਰੀ ਆ ਉਹਦੇ ਸਬੰਧ ਵੀ ਬੈਠ ਕੇ ਪਹਿਲਾਂ ਮੈਂ মিডিਏ ਨੂੰ ਮੈਂ ਕਿਹਾ ਸੀ ਪਹਿਲੇ ਇਹ ਹੋ ਜੋ ਕਿ ਮੀਟਿੰਗ ਉਹ ਤੋਂ ਬਾਅਦ ਤੁਹਾਡੇ ਨਾਲ ਸਾਂਝਾ ਕਰਾਂਗੇ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਵਿੱਚ ਇੱਕ ਗੁਰਸਿੱਖ ਬਜ਼ੁਰਗ ਅਤੇ ਸ਼੍ਰੀ ਮੁਕਸਰ ਸਾਹਿਬ ਇੱਕ ਨੌਜਵਾਨ ਦੀ ਕੁੱਟਮਾਰ ਕਰਨ ਅਤੇ ਕਕਾਰਾਂ ਦੀ ਬੇਅਦਬੀ ਕਰਨਾ ਅਤ ਨਿੰਦਨਯੋਗ ਹੈ ਜਾਣਕਾਰੀ ਅਨੁਸਾਰ ਸੇਬ ਸੈਨਾ ਦਾ ਪ੍ਰਧਾਨ ਦੱਸਣ ਵਾਲਾ ਆਗੂ ਸਿੱਖ ਨੌਜਵਾਨ ਦੀ ਕੁੱਟਮਾਰ ਲਈ ਹੋਰਨਾਂ ਨੂੰ ਅਕਸਰ ਆਇਆ ਹੈ ਪੰਜਾਬ 'ਚ ਸਿੱਖ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਅਜੇ ਹਾਂ ਵਰਤਾਰੇ ਵੱਡੀ ਚਿੰਤਾ ਵਾਲਾ ਵਿਸ਼ਾ ਹੈ। ਪੰਜਾਬ ਵਿੱਚ ਵੀ ਅਜੇ ਹੀ ਫਿਰਕਾ ਪ੍ਰਸਤੀ ਨੂੰ ਉਤਸ਼ਾਹਿਤ ਕਰਨ ਵਾਲਿਆਂ ਦੇ ਫੌਸਲੇ ਵੱਧ ਰਹੇ ਹਨ ਪਰ ਸਰਕਾਰ ਮੂਕ ਦਰਸ਼ਕ ਬਣ ਕੇ ਏ ਤਮਾਕਾ ਦੇਖ ਰਹੀ ਹੈ। ਸਰਕਾਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ ਤੇ ਅਜੇ ਲੋਕਾਂ ਨੂੰ ਨਾਥ ਪਾਵੇ। ਦੂਸਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੀ 350 ਸਾਲਾਂ ਦੀ ਸ਼ਹੀਦੀ ਸਤਾਬ ਦੀ ਜਿਹੜੀ ਔਰ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ达ਸ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਦੀ ਇਹ ਸ਼ਤਾਬ ਦੀ ਪਵਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਲਾਸ ਦੇ ਵਿੱਚ 5 ਕਰੋੜ ਰੁਪਈਆ ਇਹ ਸ਼ਤਾਬ ਦੀ ਲਈ ਰੱਖਿਆ ਹੈ ਕਿਉਂਕਿ ਪਿੱਛੇ ਕੋਈ ਸਮਾਂ ਐਸਾ ਬਣ ਗਿਆ ਜੰਗ ਸ਼ੁਰੂ ਹੋ ਗਈ ਉਹਦੇ ਕਰਕੇ ਅਸੀਂ ਕਸ਼ਮੀਰ ਤੋਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਸੀ ਉਹ ਨਹੀਂ ਲੈ ਕੇ ਆ ਸਕੇ ਹੁਣ ਅੱਜ ਵੀ ਇਹ ਬੈਠ ਕੇ ਫੈਸਲਾ ਹੋਇਆ ਕਿ ਇਹਨੂੰ ਕੌਮੀ ਪੱਧਰ ਤੇ ਮੋੜ ਦੁਆਰਾ ਤੋਂ ਸ਼ੁਰੂ ਕੀਤਾ ਜਾਵੇ ਦੂਸਰੇ ਇੱਕ ਜਿਹੜੀ ਹਰ ਇੱਕ ਸੰਸਥਾ ਦਾ ਆਪਣਾ ਅਧਿਕਾਰ ਖੇਤਰ ਹੁੰਦਾ ਸਰਕਾਰ ਵੱਲੋਂ ਵੀ ਪਿਛਲੇ ਦਿਨੀ ਇਹ ਇਤਿਹਾਰ ਦਿੱਤਾ ਗਿਆ ਕਿ ਸਾਨੂੰ ਸੁਝਾਅ ਦਿੱਤੇ ਜਾਣ ਤੇ ਮੈਂ ਉਸ ਦਿਨ ਵੀ ਇਹ ਸੁਝਾਅ ਦਿੱਤਾ ਸੀ ਕਿ ਇਹ ਸ਼ਤਾਬ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਮਣਾਉਂਦੀ ਆ ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬ ਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ ਕੋਈ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸੁਦੀਪ ਕਾਲ ਦੇ ਉਹ ਸਰਕਾਰ ਦਾ ਤੇ ਸ਼ਤਾਬ ਦਾ ਹਿੱਸਾ ਬਣ ਸਕਣ। ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਅਬਰਿੰਦਰ ਸਿੰਘ ਹੋਣੇ ਵੀ 550 ਸਾਲਾਂ ਤੇ ਸ਼ਤਾਬ ਦੀ ਮਨਾਉਣ ਦਾ ਯਤਨ ਕੀਤਾ ਸੀ। ਇਹ ਮੈਂ ਟਕਰਾਅ ਦੀ ਸਥਿਤੀ 'ਚ ਨਹੀਂ ਲਿਆਉਣਾ ਚਾਹੁੰਦਾ ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਤੇ ਸਮਰਾਥਿਆ ਸਾਰੇ ਕਾਜ ਇਹਦੇ ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੁਣ ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ ਇੱਕ ਸ਼ਤਾਬਦੀ ਦੇ ਵਿੱਚ ਪੈਚਵਾਰਤ ਤੱਕ ਵੀ ਨਹੀਂ ਲੱਗਾ ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਤਾਬਦੀ ਲਈ ਕਾਰ ਸ਼ੁਰੂ ਕਰਨ ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤ ਦੇ ਸਮਾਗਮ ਕੀਤੇ ਜਾਣ ਤਾਂ ਕਿ ਅਮਰ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ ਭਾਵੇਂ ਹੁਣ ਵੀ ਚੱਲ ਰਿਹਾ ਪਰ ਉਹ ਜੋਗਵਾਈ ਲੈ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ ਹੋਈ ਦੂਸਰਾ ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 2014 ਵਿੱਚ ਬਣ ਗਿਆ ਸੀ ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸੇਖਾਂ ਦੀ ਭਰਾ ਮਾਰੂ ਜੰਗਵਾਲ ਨੂੰ ਪ੍ਰੇਰ ਰਹੇ ਆ ਕਿਉਂਕਿ ਸਾਡਾ ਇੱਕ ਉਥੇ ਹਸਪਤਾਲ ਆ ਮੇਰੀ ਪੀੜੀ ਹਸਪਤਾਲ ਸ਼ਾਹਬਾਦ ਮਰਕੰਡਾ ਜੇਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਆ ਕੁਝ ਪ੍ਰਾਪਰਟੀ ਉੱਥੇ ਲੋਕਲ ਕਮੇਟੀ ਨੇ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ ਤੁਹਾਨੂੰ ਅਪੀਲ ਵੀ ਕਰਦਿਆਂ ਕਿ ਇਹ ਤੇ ਗੰਭੀਰਤਾ ਨਾਲ ਸੋਚਣਾ ਟਕਰਾ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ ਇਹ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ ਇਹਨੂੰ 8 ਕਰੋੜ ਰੁਪਇਆ ਸਾਲ ਦਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲਨ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ ਹੁਣ ਉੱਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ ਜਿਹੜੇ ਆਪਾਂ ਸਟੈਂਟ ਵਗੈਰਾ ਕਹਿੰਦੇ ਆ ਉਹ ਸਾਰੇ ਉੱਥੇ ਪੈ ਰਹੇ ਆ ਤੇ ਉਹ ਰੂਲ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ ਉਹ ਤੋਂ ਇਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ 100 ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ ਹਸਪੀਟਲ ਰੈਗੂਲਰ ਚਾਹੀਦਾ ਉਸ ਭਾਵੇਂ ਸਾਡੇ ਕੋਲ ਹੈਗਾ ਕਾਲਜ ਦੀ ਬਿਲਡਿੰਗ ਵੱਡੀ ਚਾਹੀਦੀ ਆ ਸੋ ਅਸੀਂ ਉਹ ਸਾਰੇ ਕਾਰਜ ਜਿਹੜੇ ਉਹ ਸ਼ੁਰੂ ਕੀਤੇ ਚੰਗੀ ਪੱਧਰ ਤੇ ਚੱਲ ਰਹੇ ਆ ਪਰ ਮੈਂ ਸਰਦਾਰ ਜਗਦੀਸ਼ ਸਿੰਘ ਢਿੰਡਾ ਜੀ ਨੂੰ ਬੇਨਤੀ ਕਰਦਾ ਕਿ ਪਿਛਲੇ ਦਿਨੀ ਤੁਸੀਂ ਉੱਥੇ ਆਏ ਵੀ ਸੀ ਤੇ ਤੁਸੀਂ ਸਾਰੀ ਸਥਿਤੀ ਨੂੰ ਭਾਪ ਲਾਓ ਉਹ ਐਸਲੇ ਸਫਲਤਾਪੂਰਵਕ ਚੱਲ ਰਿਹਾ ਪਰ ਉਹਨੂੰ ਵੱਡੇ ਇੱਕ ਫਾਈਨਾਂਸ ਦੀ ਲੋੜ ਆ ਕਿਉਂਕਿ ਇਨਫਰਾਸਟ੍ਰਕਚਰ ਡਿਵੈਲਪ ਐਵੇਂ ਨਹੀਂ ਹੁੰਦਾ ਉਹ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥਿਆ ਤੇ ਉਹ ਕਾਰ ਰਹੀ ਆ ਅਸੀਂ ਰਾਂਚਕ ਮਾਤਰ ਭਿੰਨ ਭੇਤ ਨਹੀਂ ਕੀਤਾ ਇਹ ਗੁਰਦੁਆਰਾਂ ਦੇ ਪ੍ਰਬੰਧ ਲੈ ਗਏ ਉਦੋਂ ਬਾਅਦ ਆ ਜਿੰਨੀਆਂ ਮੈਂ ਤੁਹਾਨੂੰ ਗਣਾਈਆਂ ਇਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਸਾਰਾ ਪ੍ਰਬੰਧ ਕਰਦੀ ਤੇ ਕਾਰ ਵੀ ਰਹੀ ਆ ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸਖਾਵੇਂ ਢੰਗ ਦੇ ਵਿੱਚ ਚੱਲੀਏ ਕੋਈ ਟਕਰਾਵ ਵਾਲੀ ਨੀਤੀ ਨਾ ਕਰੀਏ ਕਿਉਂਕਿ ਇਹ ਸਾਰਾ ਕਾਰਜ ਜਿਹੜਾ ਆ ਇਹ ਸਿੱਖਾਂ ਦੇ ਭਲੇ ਦਾ ਆ ਬੜੀ-ਬੜੀ ਉੱਥੇ ਆਊਟਡੋਰ ਆ ਜਿਹੜੇ ਆਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਮਿਲਦੀ ਆ ਐ ਸਾਲ ਵੀ ਤਕਰੀਬਨ ਅਸੀਂ ਜਿੰਨਾ 8 ਕਰੋੜ ਉਹਨਾਂ ਰੱਖਿਆ ਉਹਦੇ ਵਿੱਚੋਂ ਕੁਝ ਰਾਸ਼ੀ ਚੱਲੇ ਵੀ ਗਈ ਆ ਤੇ ਮਸਾਂ ਤਨਖਾਹਾਂ ਵੀ ਸ਼ੋਮਣੀ ਕਮੇਟੀ ਜਿਹੜੇ ਆ ਪੈਸੇ ਦਿੰਦੀ ਉਹਨਾਂ ਜੋ ਪੂਰੀਆਂ ਹੁੰਦੀਆਂ ਕਈ ਵਾਰੀ ਮਨ 'ਚ ਆ ਜਾਂਦਾ ਵੀ ਜੀ ਹੁਣ ਹਸਪੀਟਲ ਚੱਲ ਪਿਆ ਦੇ ਹਸਪੀਟਲ ਚੱਲ ਪਿਆ ਤੇ ਉਹਦੇ ਹਸਪੀਟਲ ਦੇ ਜਿਹੜੇ ਇਨਫਰਾਸਟ੍ਰਕਚਰ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਮਾਇਕ ਸਹਾਇਤਾ ਮੰਗਦੇ ਹੁੰਦੇ ਆ ਸੋ ਇਹ ਮੈਂ ਇੱਕ ਅੱਜੇ ਵੀ ਸਾਡਾ ਫੈਸਲਾ ਹੋਇਆ ਵੀ ਇਹਦਾ ਕੋਈ ਉਦਾਂ ਦਾ ਨਾ ਹੋਵੇ ਦੂਸਰਾ ਕਿਉਂਕਿ ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਆਮ ਕਰਕੇ ਚੱਲ ਰਿਹਾ ਜੀ ਵੀ ਸ਼ੋਮਣੀ ਕਮੇਟੀ ਸੁਝਾਅ ਮੰਗ ਲੈਂਦੀ ਪਰ ਅਸਰ ਕੁਝ ਨਹੀਂ ਕਰਦੀ ਇੱਕ 3 ਹਾਲ ਤੱਕ ਸਾਬ ਬਾਬਤ ਬੜੀਆਂ ਰੋਜ਼ ਚਰਚਾਾਂਵਾਂ ਚੱਲਦੀਆਂ ਭਈ ਸ਼ੋਮਨੀ ਗੁਰਦਾਰਾ ਪ੍ਰਬੰਧ ਕਮੇਟੀ ਨੇ ਸੁਝਾਅ ਮੰਨ ਲਏ ਤੇ ਸੁਝਾਅਾਂ ਤੋਂ ਗਾਹਾਂ ਗੱਲ ਨਹੀਂ ਤੁਰੀ ਬਹੁਤਿਆਂ ਨੇ ਸੁਝਾਅ ਦਿੱਤੇ ਵੀ ਇੱਕ ਗੱਲ ਮੈਂ ਕਲੀਅਰ ਕਰਨੀ ਚਾਹੁੰਨਾ ਤੁਹਾਡੇ মিডিਆ ਰਾਹੀਂ ਕਿ ਇਹ ਸੁਝਾਅ ਕਿਸ ਪੱਖ ਲਈ ਆ ਇਹ ਸੁਝਾਅ ਸਾਰਥਕ ਆ ਬਾਕੀ ਜਿਹੜਾ ਵਿਧੀ ਵਿਧਾਨ ਆ ਸਿੱਖ ਗੁਰਦਾਰਾ ਐਕਟ ਦੇ ਅੰਚਲਦਾ ਉਹ ਚਰਾਂਚਕ ਮਾਤਰ ਸੁਝਾ ਸਾਡੇ ਉਸ ਸੈਕਟਰ ਨੂੰ ਨਹੀਂ ਤੋੜ ਸਕਦੇ ਇਹ ਤਾਂ ਇਹ ਸੀ ਵੀ ਸਮੇਂ ਦੇ ਹਾਂ ਨਹੀਂ ਬਣ ਲਈ ਸਾਰਿਆਂ ਦੀ رائے ਲੈ ਲਈ ਜਾਵੇ ਤੇ ਅੱਜ ਬੈਠ ਕੇ ਫੈਸਲਾ ਵੀ ਹੋਇਆ ਵੀ ਉਹ ਇੱਕ ਕਮੇਟੀ ਬਣਾ ਲਈ ਜਾਵੇ ਜਿਹੜੀ ਕਮੇਟੀ ਇੱਥੇ ਬੈਠ ਕੇ ਉਹ ਕਮੇਟੀ ਫਾਈਨਲ ਨਹੀਂ ਹੋਊਗੀ ਸਿਰਫ ਰਾਇਆ ਦੇਊਗੀ ਜਾਂ ਜਿਹੜੀਆਂ ਰਾਇਆ ਆਈਆਂ ਉਹ ਬਚੂਗੀ ਉਹਦੇ ਵਿੱਚ ਸਿੱਖ ਵਿਦਵਾਨ ਵੀ ਜਥੇਬੰਦੀਆਂ ਦੇ ਮੁਖੀ ਵੀ ਤੇ ਹੋਰ ਜਿਹੜੇ ਵਧੀਆ ਜਿਹੜਾ ਦਾ ਸਿੱਖੀ ਦੇ ਵਿੱਚ ਬੜਾ ਵੱਡਾ ਕਾਰਜ ਆ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ ਤੇ ਮੈਂ ਬੈਠ ਕੇ ਅਸੀਂ ਫੈਸਲਾ ਕੀਤਾ ਕਿ ਕਮੇਟੀ ਉਹ ਛੇਤੀ ਮੈਂ ਅਨਾਉਂਸ ਕਰ ਦਊਗਾ ਫਿਰ ਅਗਲੀ ਐਗਜ਼ੀਕਟਿਵ ਤੱਕ ਵੀ ਕਰ ਦਾਂਗੇ ਬੈਠ ਕੇ ਨਾਂ ਫੈਸਲਾ ਕਰਕੇ ਉਹ ਸਾਰੇ ਸੁਝਾਅ ਜਿਹੜੇ ਉਹ ਬਾਚ ਲੋਗੇ ਤਾਂ ਕਿ ਕੁਝ ਜਿਹੜੇ ਕਾਰਜ ਹੁੰਦੇ ਕੁਝ ਕਾਰਜ ਤਾਂ ਕਿਉਂਕਿ ਕਾਨੂੰਨ ਮੁਤਾਬਕ ਆ ਉਹ ਤਾਂ ਕਾਨੂੰਨ ਮੁਤਾਬਕ ਹੀ ਚੱਲਨੇ ਆ ਤੇ ਕੁਝ ਕਾਰਜ ਹੁੰਦੇ ਰਾਇਵਾਂ ਦੇ ਕੇ ਆਮ ਤੌਰ ਦੇ ਉੱਤੇ ਉਹਦੇ ਨਾਲ ਬੈਠ ਕੇ ਸਲਾਹ مشورہ کرنا ਸੋ ਉਹਦਾ ਵੀ ਅੱਜ ਬੈਠ ਕੇ ਫੈਸਲਾ ਹੋਇਆ ਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਵੀ ਅਸੀਂ ਇਹ ਕਾਰਜ ਚਾਹਨੇ ਵੀ ਆ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਬਹੁਤ ਸਾਰਿਆਂ ਨੇ ਰਾਇਵਾਂ ਦਿੱਤੀਆਂ ਤੇ ਬਹੁਤ ਸਾਰੇ ਜਿਹੜੇ ਆ ਉਹ ਆਪਣੀਆਂ ਰਹਿਮਾਂ ਦੇ ਰਹੇ ਆ ਤੇ ਰਹਿਮਾਂ ਤੋਂ ਬਾਅਦ ਉਹ ਕਮੇਟੀ ਸਾਰੇ ਸਿੱਖ ਪੰਥ ਦੀ ਸਾਰੀਆਂ ਸਰਮੌਰ ਜਥੇਬੰਦੀਆਂ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ ਸਾਰੇ ਜਾਣਦੇ ਆ ਸਾਰੀਆਂ ਜਥੇਬੰਦੀਆਂ ਜਾਣਦੀਆਂ ਕਿ ਸਿੱਖ ਗੁਰਦਾਰਾ ਐਕਟ 1925 ਇਹ ਕੰਸਟੀਟਿਊਸ਼ਨਲ ਇਲੈਕਟਿਡ ਬਾਡੀ ਜਿਹੜੀ ਸ੍ਰੀ ਹਮੇਸ਼ੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਉਹ ਚੋਣ ਹੁੰਦੀ ਉਹ ਤੋਂ ਬਾਅਦ ਫਿਰ ਐਗਜ਼ੀਕਟਿਵ ਚੋਣ ਹੁੰਦੀ ਸਾਰੇ ਰਾਈਟ ਜਨਰਲ ਹਾਊਸ ਦੇ ਇਹ 15 ਮੈਂਬਰ 15 ਮੈਂਬਰੀ ਕਮੇਟੀ ਕੋ ਆ ਜਾਂਦੇ ਆ। ਸੋ ਉਹ ਸਾਰੇ ਰੈ ਕਰਕੇ ਉਹ ਫਿਰ ਅਨਾਉਂਸ ਕਰਨਗੇ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਅਚੇਚੇ ਤੌਰ ਤੇ ਤੁਸੀਂ ਪਹੁੰਚਦੇ ਆ ਹਰ ਇੱਕ ਵਾਰੀ। ਇੰਨੀ ਕੁ ਬੇਨਤੀ ਕਰਕੇ ਖਿਮਾਂ ਦਾ ਜਾਚ ਕਵਾਹੀ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਜਿਹੜਾ ਬਟਨ ਦਾ ਮਾਮਲਾ ਚੱਲ ਰਿਹਾ ਸੀ ਆਪਣੀ ਕਮੇਟੀ ਵੀ ਕਹੀ ਸੀ ਕਿ ਅੱਜ ਪਤਰੀ ਧੰਨਵਾਦ ਕਰਨ ਵਾਸਤੇ ਤੋਂ ਬੱਤੇ ਦਾ ਹਾਸ ਹੋਇਆ ਜੀ। ਦੇਖੋ ਇਦਾਂ ਆ ਕਿਉਂਕਿ ਇਹ ਜੱਜੇਦਾਰ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਪੰਜ ਮੈਂਬਰੀ ਜਿਹੜੇ ਪੰਜ ਸਿੰਘ ਸਹਿਬਾਨ ਉਹਨਾਂ ਨੇ ਫੈਸਲੇ ਕੀਤੇ ਸੀ ਉਧਰੋਂ ਤਖਤ ਪਟਨਾ ਸਾਹਿਬ ਨੇ ਕੀਤੇ ਸੀ ਉਹ ਸਾਡੀ ਉਹਨਾਂ ਦਾ ਵਿਚਾਰ ਮਾਰਸ਼ ਚੱਲ ਰਿਹਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਦਾ ਛੇਤੀ ਜੜਾਇਆ ਉਹ ਹੱਲ ਨਿਕਲਿਆ ਆਊਗਾ ਕਿਉਂਕਿ ਜੂਰਿਸਡਿਕਸ਼ਨ ਦਾ ਮਸਲਾ ਆ ਆਪਣੇ ਤੌਰ ਦੇ ਉੱਤੇ ਪਰ ਕਮੇਟੀ ਦੀ ਰਿਪੋਰਟ ਵੀ ਆ ਗਈ ਆ ਮੈਂ ਹਾਲੇ ਪੜ੍ਹੀ ਨਹੀਂ ਉਹ ਪਰ ਅਸੀਂ ਆਪਣੇ ਤੌਰ ਤੇ ਯਤਨ ਕੀਤੇ ਕਿ ਉਹਨੂੰ ਛੇਤੀ ਜੜਾਇਓ ਉਹ ਉਲਝਾ ਲਿਆ ਲਿਆ ਸੁਲਝਾ ਆ ਗਿਆ ਸੁਲਝਾ ਲਿਆ ਲਿਆ ਬਈ ਪਾਤੀ ਛੇ ਗੁਰੂ ਤੋਂ ਪਹਿਲਾਂ ਜਿਵੇਂ ਦੇ ਲਾਟ ਲੱਗ ਰਹੀ ਸੀ ਕਿ ਬਹੁਤ ਟਕਰਾਅ ਸੀਗਾ ਸਿੱਖ ਜੱਟ ਬੰਦੀਆਂ ਦੇ ਵਿੱਚ ਛੇ ਗੁਰੂ ਨੂੰ ਲੈ ਕੇ ਕੋਪੜਾ ਮੜ ਮਾੜ ਦੇ ਨਾਲ ਹੋਇਆ ਜੀ ਕਿ ਕਿਤੇ ਬੰਦੀਆਂ ਨੂੰ ਕੀ ਕਹਿਣਾ ਚਾਹੋਗੇ ਮੈਂ ਤਾਂ ਸਮੁੱਚੇ ਸਿੱਖ ਪੰਥ ਦਾ ਦਿਲ ਦੀਆਂ ਲਗਾਈਆਂ ਤੋਂ ਧੰਨਵਾਦ ਕਰਦਾ ਔਰ ਜਥੇਬੰਦੀਆਂ ਖਾਸ ਕਰਕੇ ਦਮਦਮੀ ਟਕਸਾਲ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬੜਾ ਵੱਡਾ ਇਹ ਸਿੱਖ ਪੰਥ ਦੇ ਵਿੱਚ ਤੀਜਾ ਘੱਲੂ ਘਰਾ ਜਿਹੜਾ ਇੱਥੇ 2 ਜੂਨ 1984 ਤੋਂ ਲੈ ਕੇ 6 ਜੂਨ 1984 ਤੱਕ ਚੱਲਿਆ ਉਹਦੇ ਵਿੱਚ ਸਾਡੇ ਸਿੱਖ ਜਿਹੜਾ ਹਾਰੂਆ ਨੇ ਫੌਜ ਦੇ ਨਾਲ ਲੋਹਾ ਵੀ ਲਿਆ ਤੇ ਬਹੁਤ ਸਾਰੇ ਜਿਹੜੇ ਵਿਚਾਰੇ ਗੁਰੂ ਪੰਜਮ ਪਾਤਸ਼ਾਹ ਦਾ ਸ਼ਹੀਦੀ ਗੁਰਪੁਰ ਮਨਾਉਣ ਆਏ ਸੀ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸੱਚ ਕਰਕੇ ਜਾਣਿਓ ਮੈਨੂੰ ਐਵੇਂ ਮਹਿਸੂਸ ਹੋਇਆ ਵੀ ਇਹ ਠੀਕ ਹੈ ਅਮਨ ਮਾਨਨਾ ਮੌਕੇ ਪਰ ਗੁਰੂ ਸਾਹਿਬ ਜੀ ਜਿਦਾਂ ਐਤਕੀ ਆਪ ਹੀ ਵਰਤ ਕੇ ਸਾਰਾ ਕੁਝ ਉਹਨੇ ਕਾਰਜ ਕਰਾ ਲਿਆ ਸੋ ਇਸ ਕਰਕੇ ਸਾਰਿਆਂ ਦਾ ਬਹੁਤ ਧੰਨਵਾਦ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਅਜੇ-ਚੇਤ ਵਰਤੇ ਧੰਨਵਾਦ ਕਰਦਾ ਜੀ ਇੱਕ ਛੇ ਮਹੀਨਿਆਂ ਤੋਂ ਪਹਿਲਾਂ ਹੀ ਇੱਕ ਬਿਰਤੀ ਦਾ ਮਸਲਾ ਸਾਹਮਣੇ ਆਇਆ ਸੀਗਾ ਜਿਹੜਾ ਇੱਕ ਗੁਰਦਾ ਸਾਹਿਬ ਵੱਲ ਕੇ ਗਲਤੀ ਕੀਤੀ ਗਈ ਸੀ ਕਿ ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਆਮ ਦੁਕਾਨਾਂ ਦੇ ਉੱਤੇ ਨਿੱਕਾ ਸਾਹਿਬ ਮਿਲ ਰਹੇ ਹਨ ਉਸ ਨੂੰ ਲੈ ਕੇ ਕੋਈ ਤੁਸੀਂ ਨਿਤੀ ਵਿਧਾਨ ਜਾਂ ਕੋਈ ਕਮੇਟੀ ਕਠਿਤ ਕੀਤੀ ਆ ਕਿ ਦੁਕਾਨਾਂ ਦੇ ਉੱਤੇ ਜਿਸਮਾਂ ਬਿਰਤੀ ਹੋਈ ਹੈ ਗੁਰਦਾ ਸਾਹਿਬ ਰੱਖੇ ਜਾਂਦੇ ਨੇ ਉਥੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ ਕੋਈ ਅਜੇ ਹੀ ਕੋਈ ਪਬਲਿਸ਼ਰ ਜਿਹੜਾ ਇੱਕ ਜਾਣਾ ਚੁਸ ਕੀਤਾ ਜਾਵੇ ਜਿੱਥੋਂ ਇਹ ਚੀਜ਼ ਮਿਲ ਸਕੀ ਚਾਹੋ ਤੁਹਾਡਾ ਸੁਝਾਅ ਠੀਕ ਆ ਇਹ ਤੇ ਵਿਚਾਰ ਕਰਾਂਗੇ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਇਦਾਂ ਵਕ ਵਕ ਤਾਂ ਛਾਪੇ ਜਾਂਦੇ ਸੀ ਪਰ ਹੁਣ ਅੱਜ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਆਪ ਉਹਨਾਂ ਦੀ ਪ੍ਰਕਾਸ਼ਨਾ ਕਰਦੀ ਆ ਛਾਪਣਾ ਲੱਭ ਜੇ ਮੈਂ ਗਲਤ ਕਹਿ ਗਿਆ ਪ੍ਰਕਾਸ਼ਨਾ ਉਹਦੇ ਆਪ ਸਤਗੁਰ ਜੀ ਕਰਾਉਂਦੇ ਆ ਤੇ ਇਹ ਵੀ ਤੁਹਾਡਾ ਸੁਝਾਅ ਚੰਗਾ ਹੈ ਤੇ ਵੀ ਵਿਚਾਰ ਕਰਦੇ ਹਾਂ ਸਿੰਘ ਸਾਬਾ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਜਿਹੜਾ ਇਹਦੇ ਉੱਤੇ ਵੀ ਕੁਝ ਜਿਹੜਾ ਕਿਉਂਕਿ ਅਸੀਂ ਤਾਂ ਅਪੀਲ ਦੇ ਤੌਰ ਤੇ ਉੱਤੇ ਸ਼ਮਨੀ ਕਮੇਟੀ ਕਰ ਸਕਦੇ ਤੇ ਕਾਲ ਤੱਕ ਜਿਹੜਾ ਆ ਉਹ ਹਦਾਇਤ ਕਰ ਸਕਦਾ ਹੈ ਤੇ ਇਹ ਤੇ جواب ਕਰਦਾ ਚੱਠੀ ਦਿਨ ਪ੍ਰਕਿਰਿਆ ਚੋਣਦੀ ਹੈ ਕਦੋਂ ਤੱਕ ਸਰਕਾਰ ਨੂੰ ਕੰਮ ਲੈ ਕੇ ਗੁਰਸਾਹ ਦਾ ਸਕੂਲ ਚੱਕੀ ਤੇ ਆਈ ਹੈ ਇਹ ਕਹਿ ਕੇ ਕਿ ਬਰਾਦਰੀ ਲਗਣਾ ਆ ਗਈ ਹੈ ਕੌਣ ਸਰਕਾਰ ਨੇ ਵੀ ਇੱਕ ਘਰ ਚ ਜਾ ਕੇ ਗੁਰਸਾਹ ਦਾ ਸਕੂਲ ਚੱਕੀ ਲਈ ਕਿ ਉੱਥੇ ਸ਼ਰਾਬ ਚਲਦੀ ਹੈ ਮੇਰਚਰ ਦਾ ਕੁਝ ਨਹੀਂ ਕੋਈ ਜਿਹੜੇ ਖਾਸ ਨਿਯਮ ਲੋਕਾਂ ਨਾਲ ਸਾਜਾ ਕੀਤਾ ਇਹ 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 ਸ਼੍ਰੀ ਕਾਲਤਖਸਾਬ ਨੇ ਪਿੱਛੇ ਵੀ ਮੈਟਰ ਟੇਕ ਅਪ ਕੀਤਾ ਸੀ ਬਈ ਇਹ ਜਿਹੜੇ ਆਪਣੀਆਂ ਸਤਕਾਰ ਕਮੇਟੀਆਂ ਆ ਇਹਨਾਂ ਦੀ ਜੂਰਿਸਡਿਕਸ਼ਨ ਕੀਆ ਤੇ ਹੁਣ ਵੀ ਅਸੀਂ ਅਗਾਲਤਕ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹ ਸਾਰਾ ਕਾਜ ਉਹਨਾਂ ਨੂੰ ਬਹਾਲ ਕੇ ਦਿਸ਼ਾ ਨਿਰਦੇਸ਼ ਦਿੱਤੇ ਜਾਣ ਸਾਰੇ ਪਹਿਲਾਂ ਵੀ ਦਿੱਤੇ ਸੀ ਤੇ ਹੁਣ ਵੀ ਜਿਹੜੇ ਆ ਇਹਨਾਂ ਨੂੰ ਸਦਕੇ ਜਿਹੜੇ ਆ ਬੈਠ ਕੇ ਵਿਚਾਰ ਕਰਕੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣ ਨਵੀਂ ਜਥੇਦਾਰ ਦੀ ਨਿਸ਼ੁਕਤੀ ਜਿਹੜੀ ਹੈ ਸ੍ਰੀ ਅਗਾਲਤਕ ਸਾਹਿਬ ਵੀ ਕਦੋਂ ਤੱਕ ਹੋਣ ਦੀ ਉਮੀਦ ਹੈ ਕਿ ਉਨੀ ਦੇਰ ਤੱਕ ਅਗੜਗੜ ਸਾਹਿਬ ਜਿਹੜੇ ਨੇ ਉਹ ਆਪਣੀ ਸੇਵਾਵਾਂ ਨਿਭਾਦੇ ਰਹਣਗੇ ਕਾਰਜਕਾਰੀ ਪੋਸਟ ਵਿੱਚ ਦੇਖੋ ਉਹ ਕਾਰਜਕਾਰੀ ਸੇਵਾ ਨਿਭਾ ਹੀ ਰਹੇ ਆ ਹਾਂਜੀ ਬਾਕੀ ਜਿਹੜਾ ਪ੍ਰੋਸੈਸ ਆ ਹਰ ਇੱਕ ਚੀਜ਼ ਦਾ ਉਹਨੂੰ ਟਾਈਮ ਲੱਗਦਾ ਤੇ ਕੋਈ ਗੱਲ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਉਹ ਵੀ ਲਾਗੇ ਹੋ ਜੂਗੀ ਗੱਲ ਪ੍ਰਧਾਨ ਜੀ ਇੱਕ ਮਸਲਾ ਜੀ ਨੇ ਮੇਰੇ ਸਹਿਯੋਗੀ ਹੋਰਾਂ ਨੇ ਪੁੱਛਿਆ ਹੈ ਸਦਕਾਰ ਕਮੇਟੀ ਨਾਲ ਕਈ ਵਾਰ ਦੇਖਣ ਨੂੰ ਮਿਲਿਆ ਵੀ ਇਹਨਾਂ ਕੋਲ ਅਧਿਕਾਰ ਹੈਗਾ ਵੀ ਕਿਸੇ ਦੇ ਘਰ ਵੜ ਕੇ ਜਾ ਕੇ ਉੱਥੇ ਕੋਈ ਟੂ ਟੂ ਮੈਂ ਮੈਂ ਹੋ ਜੇ ਜਾਂ ਘਰ ਵਾਲੇ ਕੋਈ ਗੁਰੂ ਮਹਾਰਾਜ ਦਾ ਸਰੂਪ ਨਾ ਚੱਕਣ ਦੇਣ ਉੱਥੇ ਕੋਈ ਖੂੰਖਰਾਪਾ ਹੋ ਜੇ ਨਾ ਉਹਨਾਂ ਦੇ ਨਾਲ ਕੋਈ ਪੁਲਿਸ ਹੁੰਦੀ ਹੈ ਜਾ ਕੇ ਦਾਬੇ ਮਾਰਦੇ ਨੇ ਘਰਾਂ ਦੇ ਵਿੱਚ ਕਿਵੇਂ ਦੇਖਦੇ ਵੇਖੋ ਇੱਕ ਅਕਾਲ ਤਖਸੀਧੀ ਅਕਾਲ ਤਖਸਾਬ ਦਾ ਹੁਕਮਨਾਮਾ ਆਇਆ ਮੜੀਆਂ ਮਸਾਂਆਂ ਤੇ ਜਾਂ ਜਿੱਥੇ ਗੁਰਮਤ ਦੀ ਪੂਰੀ ਨਹੀਂ ਰਹਿਨਾਈ ਹੋ ਰਹੀ ਉੱਥੋਂ ਫਿਰ ਇਹ ਉਸ ਅਕਾਲ ਤਖਤੇ ਹੁਕਮਨਾਮੇ ਤਹਿਤ ਇਹ ਕਰਦੇ ਕੋ ਕਮੇਟੀਆਂ ਆਪ ਬਣੀਆਂ ਆ ਕਿਸੇ ਧਾਰਮਿਕ ਸੰਸਥਾ ਨੇ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਨੇ ਨਹੀਂ ਬਣਾਈਆਂ ਉਹ ਆਪਣੇ ਤੌਰ ਤੇ ਬਣੀਆਂ ਆ ਤੇ ਉਹ ਆਪਣੇ ਤੌਰ ਤੇ ਕੰਮ ਕਰਦੀਆਂ ਸਾਹਿਬ ਜੀ ਉਸਮਾਨ ਸਰਕਾਰ ਤੇ ਭਦਰ ਸਾਹਿਬ ਦੀ ਸ਼ਤਿਤੀ ਨਾਉਣ ਵਾਸਤੇ ਪਬਲਿਕ ਕੋਲੋਂ ਸੁਝਾਅ ਆ ਰਿਹਾ ਜੀ ਔਰ ਸ਼੍ਰੋਮਣੀ ਕਮੇਟੀ ਵੱਡੀ ਸਿੱਖ ਸੰਸਥਾ ਹੈ ਜੀ ਸਰਕਾਰੀ ਔਰ ਅਜੇ ਤੱਕ ਸੰਪਰਕ ਕੀਤਾ ਜੀ ਸਰਕਾਰ ਨੇ ਮੈਂ ਪਹਿਲਾਂ ਪੈਂਦੀ ਜਿਹੜੇ ਕੀਤੇ ਤੁਹਾਨੂੰ ਕਿ ਸਤਾਬ ਦੀਆਂ ਜਿਹੜੀਆਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਹ ਆਪ ਮਨਾਉਂਦੀ ਆ ਸਰਕਾਰ ਦੇ ਕਾਰਜ ਹੁੰਦੇ ਆ ਸਰਕਾਰੀ ਕਾਰਜ ਪੱਧਰ ਤੇ ਉਸ ਸਤਾਬ ਦੀ ਨੂੰ ਸਮਰਪਿਤ ਕੋਈ ਕਾਰਜ ਕਰਨੇ ਸੋ ਮੈਂ ਤਾਂ ਉਸ ਦਿਨ ਵੀ ਬੇਨਤੀ ਇਹ ਕੀਤੀ ਸੀ ਤੇ ਅੱਜ ਵੀ ਕਹਿਣਾ ਠੀਕ ਆ ਜੀ ਸਤਕੇ ਮਨਾਉ ਮਨਾਉਣ ਕਹਿਣ ਤੋਂ ਭਾਵ ਕੋ ਵੱਡੇ ਕੰਪਲੈਕਸ ਕੋ ਹੋਰ ਯਾਦਗਾਰਾਂ ਵੱਡੀਆਂ ਬਣਾ ਦਿਓ ਗੁਰੂ ਤੇਗ ਬਹਾਦਰ ਪਾਤਸ਼ਾਹ ਤਾਂ ਮੈਂ ਤਾਂ ਸੈਂਟਰ ਸਰਕਾਰ ਤੋਂ ਵੀ ਚਾਹਨਾ ਪਈ ਤੁਸੀਂ ਭਾਈ ਇਹ ਆ ਬੰਦੀ ਸਿੰਘੇ ਸਾਡੇ ਜਿਹੜੇ ਗੁਰੂ ਨਾਨਕ ਦੇ ਪਾਤਸ਼ਾਹ ਦੇ ਪ੍ਰਕਾਸ਼ ਦੇ ਹਾੜੇ ਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਉਹੋ ਹੀ ਪੂਰਾ ਕਰਦੇ ਹੋ ਕਿ ਹੁਣ ਕਿਉਂਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੋਈ ਆ ਉਹਦਾ ਆਪਾਂ ਨੂੰ ਪਤਾ ਹੈ ਕਿ ਨਾ ਹਾਲਾਤਾਂ ਦੇ ਕਿਨਾਂਲੇ ਹੋਈ ਆ ਤੇ ਇਹ ਵੀ ਇੱਕ ਵੱਡਾ ਜਿਹੜਾ ਆ ਇਵੈਂਟ ਇੱਕ ਬਣ ਜਾਊਗਾ ਵੀ ਚਲੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹਨੂੰ ਆਪਾਂ ਮੈਂ ਤਾਂ ਇਹਦੇ ਵਿੱਚ ਇਸ ਗੱਲ ਦਾ ਹਮ ਹੀ ਨਹੀਂ ਕਈ ਵਾਰੀ ਕਹਿੰਦੇ ਮਨੁਕੀ ਅਧਿਕਾਰ ਬੇ ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਅਧਿਕਾਰ ਵਾਲੇ ਪਰ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਇੱਕ ਫਿਰਕੇ ਨੂੰ ਜਦੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਉਦੋਂ ਹੋਈ ਤੇ ਹੁਣ ਸਿੱਖਾਂ ਦੇ ਉਹ ਸਾਡੇ ਜੋਦੇ ਅੰਦਰ ਬੈਠੇ ਉਹਨਾਂ ਨੂੰ ਰਿਹਾ ਕਰਦੇ ਸਾਰਿਆਂ ਨੂੰ ਮੈਂ ਸਮਝੂਗਾ ਬਹੁਤ ਵੱਡਾ ਇੱਕ ਇਵੈਂਟ ਇਦਾਂ ਦੇ ਕਾਰ ਸਰਕਾਰਾਂ ਕਰ ਚੰਗੀ ਜਾਂਦੀ। ਅੰਮ੍ਰਿਤਸਰ ਸਾਹਿਬ ਦੇ ਸਥਾਪਨਾ ਦਿਵਸ ਸੰਬੰਧੀ ਵੀ ਸ਼ੋਮੀ ਕਮੇਟੀ ਨੂੰ ਦੋਰਾ ਦੇਖੀ। ਉਹ ਉਹ ਅਸੀਂ ਬਾਅਦ ਚ ਲਿਖਾਂਗੇ ਕਿਉਂਕਿ ਆ ਜਿਹੜੇ ਆ ਇਹ ਸਾਡੇ ਗੁਰਤੇਗ ਬਹਾਦਰ ਪਾਸ਼ਾ ਦਾ ਕਿਉਂਕਿ ਸੀਸ ਉੱਥੇ ਜਾ ਕੇ ਸੰਸਕਾਰ ਹੋਇਆ ਤੇ ਗੁਰੂ ਗੋਵਿੰਦ ਸਿੰਘ ਪਾਚਾ ਨੂੰ ਗੁਰਦਾ ਗੱਦੀ ਵਕਸ਼ਿਸ਼ ਕੀਤੀ ਇਹ ਹਾਲੇ ਸਾਡੇ ਇਹ ਤੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਆ ਉਹ ਵੀ ਉਸ ਤੋਂ ਬਾਅਦ ਹੋਊਗਾ ਸਾਹਿਬ ਸਾਥੀ ਆਪੀ ਵਾਲੇ 1 ਮਿੰਟ ਵਾਸੀ 1 ਮਿੰਟ ਡਾਕਟਰ ਬਲਮੋਨ ਸਿੰਘ ਹੋਰਾਂ ਦੀ ਤਸਦੀਕ ਆ ਬੋਲੇ ਅਸੀਂ ਹਾਲੇ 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 ਬਧੇਰੇ ਵਿਚਾਰ ਲੈ ਸੀ ਪੈਂਡਿੰਗ ਰੱਖਿਆ ਹਾਂਜੀ ਬਧੇਰੇ ਵਿਚਾਰ ਲੈ ਉਹਨੂੰ ਪੈਂਡਿੰਗ ਰੱਖਿਆ ਠੀਕ ਆ